ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ ਮੈਂ ਹਰਪ੍ਰੀਤ ਸਿੰਘ ਮੁਲਕ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਆਪਾਂ ਪੁੱਜੇ ਆ ਜਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਿੰਗੜਾ ਦੇ ਵਿੱਚ ਜਿੱਥੇ ਆਪਾਂ ਤੁਹਾਨੂੰ ਇੱਕ ਸਾਬਕਾ ਫੌਜੀ ਦੇ ਨਾਲ ਮਲਾਵਾਂਗੇ ਜਿਨ੍ਹਾਂ ਦੇ ਕੋਲ ਪੁੱਛਾਂਗੇ ਉਹਨਾਂ ਨੇ 62 65 ਤੇ 71 ਦੀ ਜੰਗਾਂ ਲੜੀਆ ਉਹਨਾਂ ਦੇ ਨਾਲ ਆਪਾਂ ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਉਸ ਟਾਈਮ ਤੇ ਅੱਜ ਦੇ ਸਮੇਂ ਵਿੱਚ ਕੀ ਫਰਕ ਹੈ ਜਿਆਦਾ ਸਮਾਂ ਲੈਂਦੇ ਸਾਡੇ ਨਾਲ ਮੌਜੂਦ ਹੈ ਪਿੰਡ ਝਿੰਗੜਾ ਦੇ ਸਾਬਕਾ ਫੌਜੀ ਵੀਰ ਸਿੰਘ ਜੀ ਵੀਰ ਸਿੰਘ ਜੀ ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ ਬਹੁਤ ਸਵਾ ਮਾਈ ਵੀ ਦਾ ਘਰ ਸਾਹ ਵਾਇਕੁਟੀ ਕੀ ਫਤੇ 20 ਇਹ ਆਪਣੇ ਤੁਸੀਂ ਪਿਛੋਕੜ ਬਾਰੇ ਸਾਡੇ 10 ਵੀਰਾਂ ਨੂੰ ਜਰੂਰ ਦੱਸੋ ਕਿ ਆਪਾਂ ਕਦੋਂ ਸਾਡਾ ਜਨਮ ਹੋਇਆ ਹੈਗਾ ਮੇਰਾ ਜਿਹੜਾ ਜਨਮ ਆ 1 1 36 ਦਾ ਹੈ ਠੀਕ ਹੈ ਜੀ ਤੇ ਅਸੀਂ ਜਿਹੜੀ ਪੜ੍ਹਾਈ ਕੀਤੀ ਆ ਬਿਲਕੁਲ ਸਾਦਾ ਹਲਵਾਸ ਵਿੱਚ ਕੀਤੀ ਆ ਠੀਕ ਹੈ ਜੀ ਜਿਹੜੇ ਅਸੀਂ ਕਿ ਪੈਦਲ ਇੱਥੋਂ ਜ ਸੁਬਹ ਤੇ 10 ਬਿਸਕੁਟ ਜਾਂਦੇ ਸੀ ਪੈਦਲੀ ਹੁੰਦੇ ਸੀ ਠੀਕ ਕਰੀ ਅਹੀਂ ਕਦਰ ਦੇ ਕਪੜੇ ਹੋਣੇ ਸਾਡੇ ਕੋਈ ਪਰਨਾ ਬੰਨ੍ਹਿਆ ਜਾਂ ਨਾ ਬੰਨ੍ਹਿਆ ਇਹ ਵੀ ਸਾਡੀ ਆਦਤ ਸੀ ਜਿਹਦੇ ਨਾਲ ਅਸੀਂ ਕੇ 10ਵੀਂ ਪਾਸ ਹੋਤੇ ਕਿੱਤੀ ਔਰ ਮੈਂ ਉੱਥੇ 10ਵੀਂ ਚ 8ਵੀਂ ਤੋਂ 9ਵੀਂ 10ਵੀਂ ਫੁੱਟਬਾਲ ਵੀ ਖੇਡਦਾ ਰਿਹਾ ਉੱਥੇ ਠੀਕ ਕਰੀ ਗੇਮ ਕਰਦਾ ਰਿਹਾ ਅੱਛਾ ਬਾਬਾ ਜੀ ਤੁਸੀਂ ਜਦੋਂ ਆਰਮੀ ਦੇ ਵਿੱਚ ਭਰਤੀ ਹੋਏ ਕਿਹੜੇ ਸਾਲ ਦੇ ਵਿੱਚ ਭਰਤੀ ਹੋਏ ਔਰ ਕਿੱਥੇ ਭਰਤੀ ਹੋਏ ਸੀਗੇ ਮੈਂ ਪਾਤੀ ਗਿਲਦਰ ਵਿੱਚ ਹੋਇਆ ਅਸਰਾ 1957 ਵਿੱਚ ਅੱਛਾ ਜੀ ਤੇ ਉਹਦੇ ਚੌਥਾ ਸਟਾਰ ਮਰਗੇਰ ਦੇ ਵਿੱਚ ਅਸੀਂ ਪਾਤੀ ਹੋਏ ਆ ਠੀਕ ਹੈ ਜੀ ਤੇ ਅਹਮਦਨਗਰ ਜਾ ਕੇ ਰਿਕਰੂਟੀ ਕੀਤੀ ਆ ਠੀਕ ਹੈ ਜੀ ਉਹ ਰਿਕਰੂਟੀ ਦੇ ਦੌਰਾਨ ਹੀ ਮੈਂ ਉੱਥੇ ਆਪਣੀਆਂ ਗੇਮਾਂ ਖਾਡੀਆਂ ਸੀ ਅੱਛਾ ਜੀ ਕਿਹੜੀ ਗੇਮ ਕਰਦੇ ਸੀ ਬਪਾ ਜੀ ਮੈਂ ਫੁੱਟਬਾਲ ਖਾਡਦਾ ਸੀ ਅੱਛਾ ਜੀ ਫੁੱਟਬਾਲ ਦਾ ਮੈਂ ਕਮਾਂਡ ਦਾ ਪਲੇਅਰ ਆ ਠੀਕ ਹੈ ਜੀ ਆਪਣੇ ਰੈਜੀਮੈਂਟ ਵਿੱਚ ਸੀ ਚਤਗਾਸ ਕੇ 56 ਵਿੱਚ ਠੀਕ ਹੈ ਜੀ ਤੇ 56 ਵਿੱਚ ਤੀਰ ਜਾ ਕੇ ਅਸੀਂ ਮੈਂ ਕੁਛੇ ਦਾ ਹਾਲਾਤ ਸੀ ਕਿ ਉਹ ਟੱਕਰ ਬੰਦ ਕਰ ਤੁਰਕ ਕਰਦੇ ਆ ਕਿ ਇਸ ਮੇਰੇ ਨਾਲ ਕੋਈ ਆ ਕੋਈ ਸਾਥੀ ਨਹੀਂ ਮੇਰੇ ਨਾਲ ਕੁਛ ਨਹੀਂ ਤੇ ਸਾਡੇ ਇੱਕ ਪੁਰਾਣੇ ਬੰਦੇ ਸੀ ਉੱਥੇ ਉਹ ਕਹਿੰਦੇ ਕੋਈ ਨਹੀਂ ਗੇਮ ਕਰਦਾ ਕੋਈ ਮੈਂ ਕਿਹਾ ਜੀ ਫੋਟੋ ਵਾਲ ਨਹੀਂ ਫੋਟੋ ਆਪੇ ਕਿ ਉਹ ਕਿਤੇ ਨੂੰ ਸਾਰਿਆਂ ਦਾ ਬੰਨਣਾ ਵਾਸਤਾ ਠੀਕ ਹੈ ਜੀ ਇਸ ਕਰਕੇ ਮੈਂ ਕਮਾਂਡ ਤਾਂ ਹੀ ਗਿਆ ਸੀ ਕਿ ਕਾਫੀ ਸ਼ਾਰਪੁਰ ਜਿੰਨੇ ਵੀ ਬੰਦੇ ਉੱਥੇ ਸਾਡੇ ਪਾਸਾ ਬਗੇਪੁਰ ਹੋਰ ਤੇ ਸੀਗੇ ਉਹ ਰਾਹੇ ਦਵਾਜ ਦੀ ਹੇਜਮੈਂਟਾਂ ਦੀਆਂ ਸੀ ਉਹਨਾਂ ਦਾ ਵੀ ਵਿੱਚ ਕਾਫੀ ਵੀ ਜੋਖਮ ਮੈ ਤੋਂ ਲੈਣ ਲੱਗ ਪਿਆ ਠੀਕ ਹੈ ਜੀ ਤੇ ਅੱਛਾ ਬਾਬਾ ਜੀ ਆਪਾਂ ਪੜਾਈ ਕਰਦੇ ਕਰਦੇ ਇੰਡੀਅਨ ਆਰਮੀ ਦੇ ਵਿੱਚ ਚਲ ਗਏ ਹਾਂ ਜੀ ਤੇ ਜਦੋਂ ਤੁਸੀਂ ਉਸ ਟਾਈਮ ਤੇ ਜਦੋਂ ਭਾਰਤੀ ਜਿੱਦਾ ਅੱਜ ਪ੍ਰੋਸੈਸ ਹੈਗਾ 1600 ਮੀਟਰ ਦੀ ਦੌੜ ਬਹੁਤ ਕੁਝ ਕਰਾਉਂਦੇ ਹੈਗੇ ਟੈਸਟ ਉਸ ਟਾਈਮ ਤੇ ਕਿਸ ਲੈਵਲ ਤੇ ਭਾਰਤੀ ਕਰਦੇ ਹੁੰਦੇ ਸੀ ਕਿੱਦਾਂ ਭਾਰਤੀ ਕਰਦੇ ਸਾਡੇ 10 ਵੀਰਾਂ ਨੂੰ ਉਹਰੇ ਬਾਅਦ ਵੀ ਜਰੂਰ ਦੱਸੋ ਜੀ ਭਾਰਤੀ ਬਾਰੇ ਮੈਂ ਮੁਖਸ਼ਦ ਗਿਆ ਅੱਜ ਜਿਹੜਾ ਗੱਲ ਕਰਨੀ ਹੈਗੀ ਆ ਇਹ ਜਿਹੜਾ ਸੀ ਭਾਰਤੀ ਹੋਏ ਆ ਤਾਂ ਮੈਂ ਤੇ ਮੇਰੇ ਨਾਲ ਸਾਡੀ ਵਾਦਾ ਮੁੰਡਾ ਸੀ ਅੱਛਾ ਮੈਂ ਭਾਰਤੀ ਹੋ ਗਿਆ ਮੇਰੇ ਤਾਂ ਹੋਰ ਨਹੀਂ ਹੁਣ ਕਰਦਾ ਉਹ ਕਹਿੰਦਾ ਚਲੋ ਚੱਲੀਏ ਦੌੜ ਤੇ ਜੀਏ ਅਸੀਂ ਉੱਥੋਂ ਦੌੜਿਆ ਅੱਛਾ ਜੀ ਦੌੜ ਕੇ ਆ ਗਏ ਅਸੀਂ ਪਿੰਡ ਆ ਗਏ ਪਿੰਡ 'ਚ ਇਹ ਰਹੇ ਪੰਜ ਚਾਰ ਦਿਨ ਤਾ ਸਾਡਾ ਬਾਬਾ ਕਹਿੰਦਾ ਵੀ ਤੂੰ ਭਰਤੀ ਹੋਵੇ ਸਾਰਾ ਜਹਾਨ ਹੋ ਜਾਣਾ ਅੱਛਾ ਤੁਹਾਨੂੰ ਕਿੰਦਾ ਜੀ ਮੈਂ ਮੁੜ ਕੇ ਦੁਬਾਰਾ ਫੇ ਚੱਲ ਗਿਆ ਉੱਥੇ ਭਰਤੀ ਹੋਣ ਵਾਸਤੇ ਅੱਛਾ ਜੀ ਉਹ ਜਿਸਲਾ ਉਹਨੇ ਮੇਰਾ ਐਡਰੈਸ ਦੇਖਿਆ ਨਾ ਉਹਨੇ ਮੈਨੂੰ ਇੱਥੋਂ ਗਲੋ ਫੜ ਲਿਆ ਅੱਛਾ ਜੀ ਕਹਿੰਦੇ ਚੱਲ ਹੁਣ ਦੌੜੀ ਕਿੱਦਾਂ ਦੌੜਦਾ ਅੱਛਾ ਜੀ ਹਾਂ ਜੀ ਸਾਨੂੰ ਫੇ ਉਹਨੇ ਉਹਨਾਂ ਨੇ ਸਾਰੇ ਪੇਪਰ ਫੜ ਦਿੱਤੇ ਕਹਿੰਦੇ ਆਮ ਦਾ ਨਾਮ ਲਿਖਾਓ ਤੁਸੀਂ ਜਨ ਕਿ ਉਸ ਟਾਈਮ ਪਰਤੀ ਹੋ ਗਏ ਹਾਂ ਉਸ ਟਾਈਮ ਪਰ ਠੀਕ ਹੈ ਪਰ ਤੀ ਹੂੰ ਤੋਂ ਕਿੰਨੇ ਟਾਈਮ ਬਾਅਦ ਜਿਹੜੀ ਤੁਹਾਡੀ ਪਹਿਲੀ ਜੰਗ ਦੀ ਸ਼ੁਰੂਆਤ ਹੋਈ ਵੀ ਆਪਾਂ ਜੰਗ ਜਿਹੜੀ ਇੰਡੀਆ ਦੇ ਚੈਨਲ ਨਾਲ ਜਿਹੜੀ ਲੱਗੀ ਪਹਿਲਾਂ ਚੈਨਲ ਨਾਲ ਜਿਹੜੀ ਸੰਗ ਸਾਡੀ ਲੜੀ ਆ ਅੱਛਾ ਜੀ ਇਹ ਚੈਨਲ ਨਾਲ ਸਿਰਫ ਥੋੜਾ ਪਹਾੜੀ ਇਹ ਜੱਛ ਦਾ ਜਿਹੜਾ ਕੋਈ ਸਾਡਾ ਟਕਰਾਅ ਸੀ ਉਹਨਾਂ ਦੇ ਨਾਲ ਅੱਛਾ ਜੀ ਤੇ ਅਸੀਂ ਉਤੋਂ ਸਾਨੂੰ ਫੇਣੀ ਸਾਨੂੰ ਬਾੜ ਦੇ ਵਿੱਚ ਇੱਥੇ ਕਪੂਰ ਥੋੜੇ ਟੈਂਕਾਂ ਦੇ ਕੋ ਪਾਕਿਸਤਾਨ ਬਰਗੇਡ ਕੋ ਵੱਡੀਆਂ ਟੈਂਕਾਂ ਸੰਚੋਧੀਆਂ ਟੈਂਕ ਸੀ ਜੋ ਅੱਛਾ ਵੱਡੀਆਂ ਟੈਂਕਾਂ ਅੱਛਾ ਜੀ ਤੇ ਪਾਕਿਸਤਾਨ ਬਰਗੇਡ ਆਫ ਸੈਕੰਡ ਆਰਮਰ ਬਰਗੇਡ ਆਫ ਥਰਡ ਆਰਮਰ ਇਸ ਤਰ੍ਹਾਂ ਸੀ ਤੇ ਅਸੀਂ ਪਾਕਿਸਤਾਨ ਬਰਗੇਡ ਵਿੱਚ ਸੀਗੇ 6 ਟੈਂਕ ਲਾਇਆ ਸੀ ਕਿ ਪਾਕਿਸਤਾਨ ਨਾਲ ਕੋਈ ਰੋਲਾ ਪਾਵੇ ਅੱਛਾ ਜੀ ਇਹ ਸਾਰਾ ਕਿਸੇ ਵਾਸਤੇ ਇਹਨਾਂ ਦੇ ਵਾਸਤੇ ਠੀਕ ਹੈ ਤੇ ਉਸ ਟਾਈਮ ਤੇ ਜਦੋਂ ਤੁਸੀਂ ਬਾੜ ਦੀ ਜੰਗ ਲੜੀ ਉਸ ਟਾਈਮ ਤੇ ਤੁਹਾਡੀ ਉਮਰ ਕਿੰਨੀ ਸੀਗੀ ਉਹ ਪਰੇ ਕੋਈ ਉਹਨੂੰ ਇਹ ਕੋਈ 22 29 ਵਾਲੇ ਦੋਲੇ ਹੋਣਗੇ ਜਦ ਕਿ ਜਵਾਨੀ ਸੀਗੀ ਹੈ ਨਾ ਹਾਂਜੀ ਤੇ ਜਦੋਂ ਕਾਡਬਾਰ ਦੀ ਲੜਾਈ ਲੱਗੀ ਸੀ ਬਾੜ ਦੀ ਹਾਂਜੀ ਉਹ ਕਿੰਨਾ ਟਾਈਮ ਚੱਲੀ ਸੀ ਇਹ 65 ਦੀ ਬਾੜ ਦੀ ਜਿਹੜੀ ਚਾਈਂਗਾਂ ਲੱਗੀ ਤੇ तकरीबन 4-5 ਮਿੰਟ ਅੱਛਾ 4-5 ਮਿੰਟ 4-5 ਮਿੰਟ ਠੀਕ ਹੈ ਤੇ ਉਹ ਤੋਂ ਗਾਂਜੀ ਤੁਸੀਂ ਪਹਿਲ 65 ਦੀ ਲੜੀ 65 ਦੀ ਲੜਾਈ ਪਹਿੜ ਦੀ ਕਰੇ ਨਾਲ ਲੱਗੀ ਸੀ ਸਾਡੇ 10 ਕਵੀਰਾਂ ਨੂੰ ਇਹ ਬਾਰੇ ਵੀ ਜਰੂਰ ਦੱਸਿਓ ਜੀ ਪਹਿੜ ਦੀ ਲੜਾਈ ਸਾਡੀ ਜਿਹੜੀ ਸੀ ਕਿ ਸਾਡਾ ਪਾਕਿਸਤਾਨ ਨੇ ਆਪਣਾ ਫਾਸਾ ਬਰਗੇਨ ਉੱਥੇ ਲਾਇਆ ਸੀ ਬਾਰਡਰ ਤੇ ਅੱਛਾ ਜੀ ਤੇ ਫਾਸਾ ਬਗੇੜ ਸਾਡਾ ਇੱਕ ਇੱਕ ਪੁੱਥੜੇ ਸ਼ਗਾ ਅੱਛਾ ਜੀ ਤੇ ਸੈਕੰਡਰੀ ਬਗੇੜ ਸਾਡਾ ਸ਼ੰਭ ਜੋੜੀਆਂ ਦੇ ਵਿੱਚ ਐ ਲੱਗਿਆ ਅੱਛਾ ਜੀ ਤੇ ਉਹਨਾਂ ਦਾ ਫਸਟ ਆਰਮ ਬਗੇੜ ਸੀ ਤੇ ਉਹਦੇ ਵਿੱਚ ਕੀ ਹੋਇਆ ਕਿ ਇੱਕ ਦਿਨ ਸਾਡੇ ਕਾਫੀ ਇਕੱਠ ਹੋਇਆ ਤੇ ਉਹਦੇ ਵਿੱਚ ਮੈਂ ਖੜਾ ਹੋਇਆ ਮੈਂ ਉਹਨੂੰ ਦੱਸਿਆ ਬੇਸਤ ਨੂੰ ਕਿ ਉਥੇ ਟੈਂਕਾ ਬਰਬਾਦ ਹੋ ਰਹੀਆਂ ਸਾਡਾ ਸਾਈਕਲ ਆਰਡਰ ਜਿਹੜਾ ਤੇ ਸਾਰੇ ਫਸਟ ਟਾਈਮ ਤੇ ਰਿਪੋਰਟ ਨੂੰ ਤੁਸੀਂ ਕੀ ਕਰਨਾ ਹੈ ਅੱਛਾ ਜੀ ਉਹ ਕਹਿੰਦੇ ਤੁਸੀਂ ਕਿਹਾ ਉਹ ਬਹਿ ਉੱਥੇ ਜਾ ਕੇ ਸਾਨੂੰ ਹੁਕਮ ਦੇ ਗਿਆ ਬਈ ਇਨੀਸ਼ੀਅਲ ਰਿਪੋਰਟ ਕਰੋ ਅੱਛਾ ਰਿਪੋਰਟ ਕਰਦੇ ਹਾਂ ਤਾਂ ਸਿਰੋਤਣੀ ਟੈਂਕਾ ਰਿਪੋਰਟ ਕਰਤੀਆਂ ਇਹਦੇ ਬਾਇਆ ਮਰ ਸਵਾਰ ਜਾਂਦੀਆਂ ਸੀ ਕੋਈ ਮਾਇਆ ਹਰ ਸ਼ਰ ਗਏ ਜਾਂਦੇ ਅੱਛਾ ਜੀ ਇਹ ਤੋਂ ਠੀਕ ਇਹ ਤਾਂ ਸ਼ਿਹਰ ਦੀ ਗਏ ਜਾਂਦੇ ਅਸੀਂ तकरीबन ਇੱਥੇ ਖਾਨਕੋਤ ਤੋਂ ਇੱਕ ਸਟੇਸ਼ਨ ਪਿੱਛੇ ਮਾਇਆ ਹਰ ਸਰ ਗਏ ਅੱਛਾ ਜੀ ਤੇ ਮੇਰ ਸਾਹਿਬ ਨੇ ਇੱਕਦਮ ਰੇਲ ਰੋਕਤੀ ਕਿਹਾ ਇੱਥੇ ਰੁਕ ਜੂਰੇ ਤੇ ਉਹਨਾਂ ਦੇ ਹਵਾਈ ਆ ਜਾਵੇ ਠੀਕ ਹੈ ਬਸ ਸਾਹ ਟੈਂਕਰ ਖੋਦੇ ਖੋਦੇ ਜਿੰਨਾ ਸੀ ਕੱਡੀਆਂ ਬਾਹਰ ਨੂੰ ਤਾਂ ਉਹਨਾਂ ਦਾ ਹਵਾਈ ਆ ਜਾਵੇ ਟੈਂਕਿੰਗ ਹੋਇਆ ਸਾਹਿਬ ਕਿੰਨਾ ਟੈਂਕਾਂ ਇਹ ਉਹਨੂੰ ਉਹ ਫੇਰ ਆ ਗਿਆ ਤੇ ਉਹ ਫੇਰ ਇਸ ਤਰ੍ਹਾਂ ਹੋ ਗਿਆ ਕਿ ਟੈਂਕਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਠੀਕ ਹੈ ਫੇ 22 ਰੂਟ ਟੈਂਕਾਂ ਦਾ ਸੀ ਗਈਆਂ ਸਾਂਭੇ ਤੱਕ ਠੀਕ ਹੈ ਸਾਂਭੇ ਜਾ ਬੀ ਸਟੇਸ਼ਨ ਰਾਤ ਨੂੰ ਉੱਥੇ ਸੀਦੇ ਅੱਛਾ ਜੀ ਸਾਡੇ ਨਾਲ ਥੋੜਾ ਟਾਈਮ ਪਹਿਲਾਂ ਆਪਾਂ ਗੱਲ ਕਰਦੇ ਸੀਗੇ ਕਿ ਵੀ ਸਾਨੂੰ ਦਿੱਗੀ ਦੇ ਵਿੱਚ ਕਿਤੇ ਤੁਹਾਨੂੰ ਬੋਲਣ ਦਾ ਮੌਕਾ ਮਿਲਿਆ ਸੀ ਉਹਨਾਂ ਲੜਾਈਆਂ ਬਾਰੇ ਤੇ ਉਸ ਟਾਈਮ ਤੇ ਇੰਡੀਆ ਦਾ ਡਿਫੈਂਸ ਮੰਤਰੀ ਜੀ ਤੁਹਾਨੂੰ ਸੁਣ ਰਿਹਾ ਸੀਗਾ ਉਹਦੇ ਬਾਰੇ ਵੀ ਸਾਨੂੰ ਜਰੂਰ ਦੱਸਿਓ ਜੀ ਉਸ ਟਾਈਮ ਤੇ ਕੀ ਵਾਤਾ ਕੀ ਵਾਤਾ ਹੋਇਆ ਸੀਗਾ ਉਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਅਸੀਂ ਪਹਿਲਾਂ ਮੈਂ ਤਾਂ ਤੁਹਾਨੂੰ ਇਹ ਪਊਂਗਾ ਤੁਸੀਂ ਲੜਾਈ ਬਾਰੇ ਨਹੀਂ ਕੁਝ ਥੋੜਾ ਜਿਹਾ ਪੁੱਛਿਆ ਅੱਛਾ ਜੀ ਜਦੋਂ ਸਾਡੇ ਦਸ ਪੀਰਾਂ ਨੂੰ ਤੁਸੀਂ ਲੜਾਈ ਬਾਰੇ ਦੱਸਦੇ ਹੋ ਜੀ 65 71 ਵਾਲੀ ਜਿਹੜੀ ਤੁਸੀਂ ਪਹਿਲਾਂ ਦੱਸ ਕੇ ਮੈਂ ਜੀ ਕੱਤਰੀ ਦਾ ਚਲੋ ਥੋੜੀ ਲੜਾਈ ਹੈ ਨਹੀਂ ਮਕਸਦ ਨਹੀਂ ਆ 65 ਦੀ ਲੜਾਈ ਦਾ ਬਹੁਤ ਸਿਕਾ ਟਕਰਾ ਸਦਾ ਇਹ ਸਾਡਾ ਅੱਛਾ ਜੀ ਇਹਦੇ ਵਿੱਚ ਕਿ ਫੌਜਾਂ ਬਰਗੇਡ ਨੇ ਇਥੋਂ ਮੂਵ ਕੀਤਾ ਜਿਸ ਨੇ ਲੇਖਮਜੌਰੀਆਂ ਦੇ ਸੀ ਅੱਛਾ ਜੀ ਤੇ ਅਸੀਂ ਫਿਰ ਸ਼ਾਲਕੋਟ ਬਾਰਡਰ ਖੋਲਿਆ ਸ਼ਾਲਕੋਟ ਜਿਹੜਾ ਪਾਕਿਸਤਾਨ ਦਾ ਪਾਕਿਸਤਾਨ ਤੇ ਆ ਠੀਕ ਹੈ ਜੀ ਇਹ ਬਾਰਡਰ ਅਸੀਂ ਖੋਲਿਆ ਆਪਣੇ ਸਾਹਮਣੇ ਤੋਂ ਰਾਮਗੜ੍ਹ ਤੋਂ ਪਿੰਡ ਰਾਮਗੜ੍ਹ ਆਏ ਇਹਨਾਂ ਦਾ ਬਾਰਡਰ ਤੇ ਅੱਛਾ ਜੀ ਉਸ ਉੱਥੋਂ ਅਸੀਂ ਇਹਨਾਂ ਨੂੰ ਖੋਲਿਆ ਤੇ ਉਹਦੇ ਵਿੱਚ ਸਾਡੀ ਰੈਜਮੈਂਟ ਜਿਹੜੀ ਸੀ ਰਿਜ਼ਰਵ ਰਹੇਗੀ ਅੱਛਾ ਜੀ ਅਰਦਾ ਜਿਹੜੀ ਰੈਜਿਮੈਂਟ ਆ ਪੂਰੀ ਦੋ ਸਿਕਸ ਕਾਨ ਸੀਗੇ ਇੱਕ ਡੋਗਰਾਸ ਕਾਡਨ ਹੈ ਅੱਛਾ ਜੀ ਜਿਹਨ ਡੋਗਰਾ ਰੈਜਿਮੈਂਟ ਬੋਲਦੇ ਡੋਗਰਾ ਡੋਗਰਾਸ ਕਾਡਨ ਸ਼ਿਕਾਇਤ ਅੱਛਾ ਜੀ ਯਾਨੀ ਪੰਜਾਬੀਆਂ ਦੀ ਪੂਰੀ ਪੰਜਾਬੀਆਂ ਦੀ ਹੈ ਠੀਕ ਹੈ ਉਹਦੇ ਵਿੱਚ ਜਿਹੜੇ ਡੋਗਰੇ ਵੀ ਸੀਗੇ ਰਾਜਪੂਤ ਸੀ ਅੱਛਾ ਜੀ ਉਸ ਟਾਈਮ ਤੇ ਨਾ ਇਹ ਥੋੜਾ ਜਾਤ ਪਾਤ ਦਾ ਸ਼ਿਕਾਇਤ ਹੋਇਆ ਅੱਛਾ ਜੀ ਉਹਦੇ ਵਿੱਚ ਸਿਸ਼ਟਕਾਰ ਨੂੰ ਜਿਹੜੇ ਸੀਗੇ ਸੈਣੀ ਤੇ ਜੱਟ ਅੱਛਾ ਜੀ ਤਾਂ ਡੋਗਰੇ ਰਾਜਪੂਤ ਅਛਾ ਇਸ ਤਰ੍ਹਾਂ ਠੀਕ ਹੈ ਉਹਦੇ ਜੇ ਅੱਗੇ ਜਾ ਕੇ ਅਸੀਂ ਚਲ ਗਏ 2 ਰੈਂਟਾ ਸਾਡੀਆਂ ਜਿਹੜੀਆਂ ਐਡਵਾਂਸ ਕਰ ਗਈਆਂ ਅਛਾ ਜੀ ਤੇ ਅਸੀਂ ਰਿਜ਼ਰਵ ਵਿੱਚ ਰਹਿ ਗਏ ਠੀਕ ਹੈ ਜੀ ਉਹਨਾਂ ਨੇ ਫਿਰ ਸ਼ਮ ਲੋੜੀਆਂ ਤੋਂ ਆਪਣਾ ਜਿਹੜਾ ਸੀਗਾ ਪੈਟਰਨ ਟੈਂਕਾ ਕੱਢ ਕੇ ਲਿਆ ਕੇ ਸਾਡੇ ਮੂਰੇ ਇਹਨਾਂ ਦੇ ਮੂਰੇ ਲਾਤੀਆਂ ਅਸੀਂ ਤਾਂ ਰਿਜ਼ਰਵ ਪਿੱਛੇ ਸੀਗੇ ਠੀਕ ਹੈ ਤੇ ਜਿਹੜਾ ਉਹਨਾਂ ਨਾਲ ਇਹ ਫੈਰ ਕੀਤੇ ਉਧਰ ਉਹਦੀ ਇਹਨਾਂ ਦੇ ਫੈਰ ਹੋਏ ਆ ਤੇ ਜਿਹੜੇ ਆਪਣੇ ਮਦਰਾਸ਼ੀ ਸੀ ਜੀ ਇਹਨਾਂ ਦੇ ਜਿਹੜਾ ਦੋ ਦੋ ਲੱਗੀਆਂ ਇਹ ਦੋ ਤਰੇ ਅੱਛਾ ਜੀ ਇਹ ਪਿੱਛੇ ਨੂੰ ਆ ਗਏ ਸਾਨੂੰ ਫੇਰ ਕੋਈ ਮਿਲਿਆ ਪਰ ਉਹਨਾਂ ਦੀ ਜਗ੍ਹਾ ਲਾਓ ਤੁਸੀਂ ਇਹ ਮੇਰਾ ਸੀ ਉੱਥੋਂ ਦੌੜਿਆ ਆਇਆ ਠੀਕ ਹੈ ਐ ਕਰ ਅਸੀਂ ਇਹ ਤੋਂ ਰਾਮਦਰ ਤੋਂ ਵਾਜਾ ਕੇ ਜਿੱਲਾ ਸੀ ਉੱਥੇ ਗਏ ਆ ਤਾਂ ਉਹਦੇ ਵਿੱਚ ਜਾ ਕੇ ਇਹ ਮਜ਼ਾਸੀ ਜਿਹੜੀ ਜੀ ਬੜੀ ਇੱਕ ਮਾਦਾ ਦੀ ਲੈਨ ਜੀ ਉੱਥੇ ਹੁੰਦੀ ਹੈਗੀ ਆ ਕੋਖਰੀ ਬਾਗਾ ਉਹਦਾ ਨਾਮ ਪਿੰਡ ਦਾ ਕੋਟਲੀ ਬਾਗਾ ਹਾਂ ਉਹਦੇ ਵਿੱਚ ਉੱਥੇ ਉਹ ਨਹੀਂ ਜਾ ਕੇ ਤਾਂ ਇਹ ਹੁਦੇ ਸੀਗੇ ਤਮੇਸਾ ਵੰਦੇ ਦਾ ਖਿਆਲ ਕਰਨ ਤੋਂ ਪਹਿਲਾਂ ਦੇਖੋ ਟੈਂਕਾ ਕਿਹੜੀਆਂ ਆ ਅੱਛਾ ਪਾਕਿਸਤਾਨ ਦੀਆਂ ਜਾਂ ਆਪਣੀਆਂ ਅੱਛਾ ਜੀ ਕਿਉਂ ਉਹਨਾਂ ਦੇ ਨਿਸ਼ਾਨ ਲੱਗੇ ਹੋਏ ਹੈਗੇ ਆ ਚੰਦ ਦਾ ਨਿਸ਼ਾਨ ਉਹਨਾਂ ਦੀ ਚੰਦ ਦਾ ਤਾਰਾ ਲੱਗਾ ਤਾਰਾ ਲੱਗਾ ਹੈ ਤੇ ਸਾਡੇ ਇਹ ਭਾਰਤ ਦਾ ਸ਼ੀਟ ਲਵਾਇਆ ਚੰਦ ਲੱਗਾ ਤਿਰੰਗਾ ਲੱਗਾ ਲੱਗਾ ਆ ਉਹਦੇ ਵਿੱਚ ਪਤਾ ਲੱਗ ਜਾਊਗਾ ਅਸੀਂ ਜੇ ਟੈਂਕਾ ਆਪਣੀਆਂ ਆ ਠੀਕ ਉਹ ਆ ਰਹੀਆਂ ਪਰ ਉਹ ਡਰਿਓ ਇੰਨੇ ਸੀਗੇ ਉਹਨੇ ਸਾਡੇ ਦੇ ਪੈਰ ਘੱਟਾ ਉਹਨਾਂ ਨੇ ਸਮਝੇ ਕਿ ਮੋਰੇ ਦੁੱਛ ਮੜਾ ਉਹ ਅਸੀਂ ਇਹਨਾਂ ਦੇ ਮੋਰੇ ਪੋਰੇ ਫਾਇਰ ਕੀਤਾ ਆਵੇ ਉੱਥੇ ਸਾਡੇ ਲਾਗੇ ਇਹਨਾਂ ਦੀ ਕਮਾਂਡਰ ਦੀ ਡੀ ਟੈਂਟ ਸੀ ਸਾਡੇ ਮੇਜਰ ਸਾਹਿਬ ਦੀ ਟੈਂਟ ਦੇ ਲਾਗੇ ਹਰ ਖੜੀ ਹੋਵੇ ਠੀਕ ਹੈ ਇਹ ਉਹ ਮੁੰਡਾ ਇੱਕ ਨੈਪ ਸਪਰਡਰ ਸੀ ਜਿਹੜਾ ਕਿ ਉਹ ਗਨਰ ਸੀ ਉਹਦਾ ਮਾਰਡਰ ਦਾ ਠੀਕ ਹੈ ਜੀ ਉਹ ਨਾਮ ਮਾਈਕਲ ਸੀ ਤੇ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਮਾਈਕਲ ਤੁਸੀਂ ਸਾਰੇ ਦੌੜਿਆ ਹੈ ਨਾ ਦੌੜ ਕੇ ਆਏ ਮੇਰੀ ਆਖਰ ਤੱਕ ਸੁਣ ਨੂਰ ਤਰੰਗ ਠੀਕ ਹੈ ਉਹ ਕਹਿੰਦਾ ਰਹੇ ਬਾਈ ਵੀਰ ਸਿੰਘ ਹਮ ਲੋਕ ਵੀ ਲੜ ਸਕਦੇ ਇਹ ਆਪ ਲੋਗ ਦਾ ਕੰਮ ਹੈ ਉਹ ਤਾਂ ਕਹਿੰਦਾ ਫੁੱਟਬਾਲ ਤੇ ਵੀ ਮਾਫ ਕਰਦਾ ਕਹੀ ਠੀਕ ਹੈ ਮੈਂ ਕਹੇ ਨਹੀਂ ਮੈਂ ਕਹੇ ਨਹੀਂ ਗੱਲ ਕਰ ਠੀਕ ਹੈ ਬਸ ਇੱਧਰ ਉੱਤਰੀ ਉਹਨਾਂ ਕਮਾਂਡਰ ਵੀ ਇੱਥੇ ਖੜਾ ਹੈ ਮੇਹਰ ਸਾਹਿਬ ਸਾਡਾ ਖੜਾ ਹੈ ਉਹ ਤੋਂ ਬਗੀਜ ਸਾਹਿਬ ਆ ਠੀਕ ਹੈ ਉਹ ਹੁੰਦੇ ਕਹਿੰਦੇ ਕਰਤਾਰ ਸਿੰਘ ਸਾਹਿਬ ਆਪਣੀ ਕਰਨੀ ਲਾ ਦੇ ਮੇਰੀ ਲਾ ਲੋ ਠੀਕ ਹੈ ਜੋਪ ਕਰਕੇ ਉਹਨੇ ਕੋਈ ਜਵਾਬ ਦਿੱਤਾ ਇਹਨੇ ਦੋ ਤਿੰਨ ਅਫਸਰ ਕੋਲ ਉੱਥੇ ਹਰਦਾ ਠੀਕ ਹੈ ਉਹ ਸਾਨੂੰ ਉਹਦਾ ਹੁੰਦਾ ਚਾਹ ਪਾ ਲਿਓ ਚਾਹ ਅਸੀਂ ਵਿੱਚ ਬੰਦ ਜਾਂਦੀ ਆ ਟੈਂਕ ਦੇ ਵਿੱਚ ਇੱਥੇ ਵਿੱਚ ਠੀਕ ਹੈ ਕਿਤਾਬ ਸਾਹਿਬ ਗੜੇ ਤਾਂ ਮੈਂ ਕਿਹਾ ਸਾਹਿਬ ਹੁਣ ਕੀ ਦੇਖਦੇ ਬੇਲਾ ਨਹੀਂ ਧੰਨਵਾਦ ਮੈਦੀ ਲਾ ਦੇਣੀ ਆ ਉਹਨੂੰ ਬੋਲੋ ਉਹ ਉਹ ਕਹਿੰਦਾ ਵੀ ਸਿਆ ਮੈਨੂੰ ਦੱਸ ਤਾ ਕਿ ਬੋਲਾਂ ਮੈਂ ਕਿਹਾ ਬੋਲੋ ਤੁਸੀਂ ਕਿ ਆਸਪਾੜਨ ਆਇਆ ਹੈਗਾ ਮੈਨੂੰ ਜੋ ਇਸ ਕਰਨ ਤਾਂ ਮੈਨੂੰ ਟਾਈਮ ਦਿਓ ਕਿੰਨੇ ਵਜੇ ਮੈਂ ਸਿਆਰ ਉੱਠ ਜਾਵਾਂ ਠੀਕ ਹੈ ਹੈ ਜੀ ਤੇ ਨਾਲ ਤੁਸੀਂ ਲੜਾਕ ਦੇਖ ਲੋ ਇਹਦਾ ਬਿਲਕੁਲ ਠੀਕ ਹੈ ਉਹ ਕਿ ਮੈਂ ਕਿਹਾ ਗੜ ਕੇ ਬੋਲੀ ਤੂੰ ਜਰਾ ਠੀਕ ਹੈ ਉਹ ਚੰਗਾ ਬੋਲਿਆ ਫਿਰ ਪਿੰਡਾਂ ਦੇ ਨਾ ਉਹ ਸੋਚਿਆ ਬਿਲਕੁਲ ਠੀਕ ਹੈ ਮਾਜੀ ਉਥੋਂ ਫੇ ਪਹਰਾ ਹੋ ਗਿਆ ਅਸੀਂ ਉੱਥੇ ਖੜੇ ਰਿਹਾ ਆਪਣੀ ਪੀਸ਼ੇ ਵਿੱਚ ਸਾਡੇ ਨਾਲ ਇੱਕ ਸਰਗੇਜੀਤ ਸਾਹਿਬ ਜਿਸਗੀ ਸਾਹਿਬ ਰਹਾ ਉਹ ਉਸ ਟਾਈਮ ਦੇ ਕੈਪਟਨ ਸਾਹਿਬ ਸੀ ਠੀਕ ਹੈ ਮੇਰਾ ਬਹੁਤ ਉਪਰਾ ਬੰਗਿਆ ਅਸੀਂ ਜਿਹੜੀ ਗਰਾਉਂਡ ਤੇ ਲੱਭ ਪੈ ਸੀ ਜੁ ਜਾਣੇ ਤਾਂ ਫੇ ਸਾਡਾ ਘਟ ਰੋ ਪਿਆ ਠੀਕ ਹੈ ਉਹ ਕਹਿੰਦਾ ਅੱਜ ਤੋਂ ਤੂੰ ਮੇਰਾ ਛੋਟਾ ਭਾਈ ਹੈ ਇਸ ਕਰਕੇ ਸਾਡੀ ਇਸ ਤਰ੍ਹਾਂ ਹੋ ਗਈ। ਉਹਦੇ ਵਿੱਚ ਕੀ ਹੋਇਆ ਉੱਥੇ ਕਿ ਸ਼ਾਮ ਨੂੰ ਤਕਰੀਬਨ 7:30 ਵਜੇ ਜਿਹੜੀ ਲੜਾਈ ਆ ਬੰਦ ਹੋ ਜਾਂਦੀ ਹੈ। ਟੈਕਾ ਪਿੱਛੇ ਆ ਜਾਂਦੀ ਆ। ਤੇ ਅਸੀਂ ਉਸ ਵੇਲੇ ਖੜੇ ਆ 8:00 ਵਜੇ। ਠੀਕ ਹੈ ਜੀ। 8:30 ਹੋ ਗਏ। ਰਿਸ਼ੀਜੀਤ ਸਾਹਿਬ ਦੇ ਨਾਲ 20 ਕੁ ਚੀਜ਼ਾਂ ਮੇਰੇ ਖਾ ਉਹ ਕੋ ਨਹੀਂ ਨਿਕਲਿਆ। ਅੱਜ ਹੀ ਉਹ ਨਿਕਲਣੇ। ਜੋ ਯੂ ਵਨਰ ਪਿੰਡ ਇਹ ਸਾਢੇ 9 ਹੋ ਗਏ ਸਾਢੇ 9 ਵਜੇ ਦੇ ਸਭ ਪਿੰਡਾਂ ਦੇ ਜੀ ਸੌ ਨੂੰ ਹੱਥ ਮਾਰ ਮੈਂ ਸਭ ਆਇਓ ਮਰ ਕੇ ਹੁਪੂਨੇ ਕਰਿਆ ਆਇਓ ਉਹ ਆ ਗਿਆ ਕਹਿੰਦਾ ਬਈ ਥੋ ਤੂੰ ਮੁੰਡੇ ਪੰਜ ਸੱਤ ਲੈ ਜਾ ਰੈਕੀ ਕਰਕੇ ਆਉਂਦਾ ਹਾਰਬਰ ਕਿੱਥੇ ਲੱਗਾ ਠੀਕ ਹੈ ਯਾਨੀ ਅਸੀਂ ਲੜਾਈ ਤੋਂ ਪਛਾਹ ਹਟਦੇ ਹਾਂ ਦਾ ਅਸੀਂ ਟੈਂਕਾਂ ਦਾ ਹਾਰਬਰ ਲਾਉਨੇ ਆ ਕਿੱਥੇ ਨਿਸ਼ਾਨ ਲੱਗਾ ਪਿਆ ਵੇ ਇੱਥੇ ਤੇ ਸਾਡਾ ਏਰੀਆ हां जी हार्बर ਲਾਉਨੇ ਆ ਉਹਦੇ ਵਿੱਚ ਟੈਂਕਾ ਅਸੀਂ ਇਸ ਤਰ੍ਹਾਂ ਬੂਹ ਧਾਰੇ ਦੇ ਵਿੱਚ 15 ਦੀ 15 ਟੈਂਕਾ ਖੜੀਆਂ ਕਰ ਲਈਏ ਆ ਤਾਂ ਬਾਹਰ ਤੇ ਨਹਂਚੀ ਹਾਲ ਕੇ ਉਹਦੇ ਪਹਿਰਾ ਦੰਦੇ ਆ ਅਸੀਂ ਰੈਸਟ ਕਰਦੇ ਹਾਂ ਠੀਕ ਹੈ ਉਹ ਵਿੱਚ ਕੀ ਹੋਇਆ ਉਹਦੇ ਵਿੱਚ ਅਸੀਂ ਇਹਨਾਂ ਨੇ ਕਿਹਾ ਵੀ ਚੰਗਾ ਜੀ ਮੈਂ ਆਪਣੀ ਮਾਦੀ ਦੇ ਬੰਦੇ ਖਾਣੇ ਕਹਿੰਦਾ ਲਿਆ ਜਾ ਮਾਦੀ ਦੇ ਕਹਿੰਦਾ ਇੱਕ ਵੀਰ ਸੂਤ ਛੇਪ ਦੇ ਦਿਓ ਕਹਿੰਦਾ ਛੇਪੂ ਲੈ ਜਾ ਵੀਰ ਸੂਤ ਰਹਿਣਗੇ ਠੀਕ ਹੈ ਮੈਂ ਕਿਹਾ ਸਾਹ ਕਿਉਂ ਕੋਈ ਗੱਲ ਨਹੀਂ ਕਹਿੰਦਾ ਉਹ ਗਨਰ ਨਹੀਂ ਮਿਲਦਾ ਕੋਈ میں کوئی نہیں لو جی اسی گئے اتحر دیکھ کے آگئے گئے مادہ باہر گئے دو جنے گاہ گئے تا دیکھ کے تو آ گئے آپ نے دس میرے ساتھ کہ فلانے دا کا ہاربر لگا ہے اس ڈیگری پہ آ جگہ پہ آ فلاحا وہ کہہ رہا ٹھیک ہے انہیں دسایا سارے کہ میری ٹینک لیٹ کرے گی ہک بنا جوں ابھی جیتوں دے ہیں راما تو دے ہیں گے ہو کے ਤੇ ਬੁੱਤੂ ਵਰਤਾਂ ਦੀ ਉਹ ਕਿ ਤਾਂ ਫੇਰ ਜਾ ਕੇ ਅਸੀਂ 라ਵੀ ਰਾਮਾ ਤੇ ਜਿੰਨੇ 골ਡ ਘੈਰਾ ਵਾਲਾ ਉਹ ਇਸ ਤਰ੍ਹਾਂ ਅਸੀਂ ਬਣਾ ਕੇ ਹਕੂ ਦੇ ਨਾਲ ਅਸੀਂ ਉਸ ਵੇਲੇ 11 ਵਜੇ ਦੀ ਮੂ ਪੀਤੀ ਟੈਂਕਰ ਪਹਿਲੇ ਗੇਰ ਚ ਤੇ ਤਕਰੀਬਨ 4 ਵਜੇ 5 ਮਿੰਟ ਤੇ ਅਸੀਂ ਉੱਤੇ ਪਹੁੰਚੇ ਠੀਕ ਹੈ 4:05 ਤੇ ਤੇ 15 ਮਿੰਟ ਤੇ ਫਿਰ ਅਸੀਂ ਸ਼ੁਰੂ ਕਰ ਸਕਦੇ ਹਾਂ ਠੀਕ ਹੈ ਉਹਲੇ ਟੈਂਕਾ ਹਲਾਉਣ ਲੱਗੇ ਸੀ 15 ਟੈਂਕਾ ਇਹ ਮੈਂ ਦਿੱਲੀ ਵਿੱਚ ਜਾ ਕੇ ਵੀ ਬੋਲਿਆ ਸੀ ਤੇ ਦਿੱਲੀ 'ਚ ਵੀ ਉਹਨਾਂ ਨੂੰ ਦੱਸਿਆ ਸੀ ਮੈਂ ਕਿਹਾ ਜੇ ਕਿਸੇ ਨੇ ਚੋਖੇ ਵੀ ਅਸੀਂ ਕਰਨ ਲੱਗੇ ਆਂਗੇ ਦੱਸਿਆ ਕਿ 1 ਮਿੰਟ ਦੇ ਵਿੱਚ ਅਸੀਂ 15 ਟੈਂਕਾ ਉਹਨਾਂ ਦੀ ਇਤਵਾ ਕਰਤੀਆਂ 1 ਮਿੰਟ 1 ਮਿੰਟ 'ਚ ਇਹ ਹੋ ਜੇ ਫੈਲ ਮਾਰੇ ਕਿ 15 ਟੈਂਕਾ ਤੋਰ ਅਸੀਂ ਇਹ ਨਹੀਂ ਕਿ ਟੈਂਕਾ ਇਸ ਤਰ੍ਹਾਂ ਸਾਡੀਆਂ 15 ਖਰਚੀਆਂ ਸੀ ਨੇਦਰ ਸਾਹਿਬ ਕਹਿਣ ਲੱਗਾ ਮੇਰਾ ਗੱਲ ਚਾਰ ਬਾਉਂ ਜਾਂਦੇ ਦਿਖਾ ਦਿੰਦਾ ਪੰਜਵਾਂ ਲੱਗਾ ਹੋਊਗਾ ਤੈਨਾਂ ਤਾਂ ਤੁਸੀਂ ਸਾਰੇ ਦਿਖਾਓ ਨਾ ਤੇ ਬਾ ਇਹ ਇਦਾਂ ਇਹਨਾਂ ਨੂੰ ਮੀਂਹ ਭਰਾ ਦਿਓ ਜਿਹੜਾ ਕਿ ਇਹ ਕਦੀ ਇਹ ਯਾਦ ਕਰਨਗੇ ਪਾਕਿਸਤਾਨ ਨਾਲ ਕਿ ਕੀ ਹੋਇਆ ਠੀਕ ਹੈ ਲਓ ਜੀ 15 ਦੀਆਂ 15 ਉਹਨਾਂ ਦੀਆਂ ਟੈਂਟਾਂ ਸੀ ਅਗਵਾਦ ਦੀ ਉੱਥੇ ਠੀਕ ਹੈ ਉਹਨਾਂ ਦੀ 15 ਹੋਰ ਆਈਆਂ ਉਹਨਾਂ ਨਾਲ ਮੁਕਾਬਲ ਹੋਇਆ ਉਹ ਦੌੜ ਤੁਰੀਆਂ ਅਸੀਂ ਉੱਥੋਂ ਤਕਰੀਬਨ 8 ਕਿਲੋਮੀਟਰ ਅਸੀਂ ਪਾਕਿਸਤਾਨ ਚੱਲ ਗਏ ਉਹ ਜੰਗ ਲੇ ਕੇ ਉੱਦੋਂ ਨੂੰ ਵਧ ਗਏ ਵਧ ਗਏ ਅੱਗੇ ਵਧ ਗਏ ਅੱਗੇ ਇੱਕ ਤਾਂ ਬਾਗ ਦੇ ਵਿੱਚ ਵਰਦੀਆਂ ਤੇ ਉਹਦੇ ਵਿੱਚ ਵਾਹ ਜੀ ਜੜਾਈ ਨੂੰ ਦਸਤੀਏ ਚ ਕਾਫੀ ਟਾਈਮ ਲੱਗ ਜਾਏਗਾ ਤੁਸੀਂ ਹੁਣ ਸੁਭਾਰ ਕਰ ਲਓ ਇਹ ਬਾਬਾ ਜੀ ਜੀ ਇਹ ਦਸੀ 65 ਦੀ ਇਹ ਕਿੰਨਾ ਕ ਸਮਾਂ ਚੱਲੀ ਸੀਗੀ ਇਹ ਚੱਲੀ ਸੀਗੀ ਜੀ 6 ਮਈ 4 ਤਰੀਕ ਤੋਂ ਲੈ ਕੇ ਤਾਂ 21 ਤਰੀਕ ਤੱਕ ਕਿਹੜੇ ਸਾਲ ਦੇ ਵਿੱਚ ਕਰਦਾ ਸੀ 1965 65 ਠੀਕ ਹੈ ਤੇ ਜਦੋਂ ਇਹ ਤੁਸੀਂ ਜੰਗ ਜਿੱਤ ਕੇ ਆਏ ਵਾਪਸ ਈ ਪਾਰਟ ਸਰਕਾਰ ਨੇ ਤੁਹਾਨੂੰ ਕੁਝ ਸਨਮਾਨ ਦਿੱਤਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਜੀ ਕਿ ਉਸ ਵੇਲੇ ਮੈਂ ਦਿੱਲੀ ਵੀ ਬੋਲਿਆ ਸੀ ਦਾ ਇਹ ਡਿਫਰੈਂਸਟ ਉਦੋਂ ਸੀ ਮੈਂ ਕਿਹਾ ਇੱਕ ਅਸੀਂ ਲੋਕ ਸੀ ਹਿੱਦ ਹੋ ਗਏ ਜੀ ਕਿ ਦਿੱਤਾ ਜੋਸ਼ ਦਿੱਤਾ ਹੋ ਪਤਾ ਨਹੀਂ ਮੈਨੂੰ ਕੀ ਦਿੱਤਾ ਜੀ ਪਰ ਮੈਂ ਇੱਕ ਗੱਲ ਕਰਦਾ ਹੈਗਾ ਕਿ ਇਹ ਕਸ਼ੂਦਾ ਨਾਲੋਂ ਵੀ ਵੱਧ ਅਸੀ ਜੀ ਮੈਂ ਪਾਉਂਦਾ ਜੀ ਕਿਉਂ ਕਿ ਸਾਡੇ ਨਾਲ ਜਿੱਦਣ 21 ਤਰੀਕ ਨੂੰ ਉਹਨਾਂ ਨੇ 19 ਤਰੀਕ ਨੂੰ ਫੈਰ ਕੀਤਾ ਮਲਾਈਲਾ ਦਾ ਕੀਤਾ ਔਰ ਅਮਰੀਕਾ ਦੇ ਬੰਦਿਆਂ ਨੇ ਆਣ ਕੇ ਫੈਰ ਕੀਤਾ ਉਹ ਇਹਨਾਂ ਦੇ ਦੋਏ ਦਿਨ ਉਹ ਸਾਡੇ ਅਸੀਂ ਜਗਮੀ ਹੋ ਗਏ ਆ ਇਹਨਾਂ ਨੇ ਉਹ ਮੁੜ ਕੇ ਗੰਨਾ ਪੜ ਲਈ ਜਾ ਸਾਡੇ ਬੰਦਿਆਂ ਨੇ ਉਹਨਾਂ ਤੋਂ ਚੱਲੀਆਂ ਨੇ ਇਹਨਾਂ ਤੋਂ ਦਾਈ ਪੜ ਲਈ ਜਾ ਉਹਦੇ ਵਿੱਚ ਕੀ ਹੋਇਆ ਕਿ ਅਸੀਂ ਉਸ ਟੈਂਕ ਦੇ ਵਿੱਚ ਜਲ ਗਏ ਯੇ ਦੇ ਸਾਹਿਬ ਦੀ ਕਾਫੀ ਹਾਲਤ ਖਰਾਬ ਹੋ ਗਈ ਪੇਟ ਕਰ ਗਿਆ ਸੀ ਤਾਂ ਮੈਨੂੰ ਤਾਂ ਬਿਲਕੁਲ ਹੀ ਮੈਨੂੰ ਇਹ ਇੱਥੇ ਜਿਹੜਾ ਭਾਨਕੋਟ ਗਏ ਅਗੇ ਤਾਂ ਦਿਸਣੋਂ ਆਟ ਗਿਆ ਸੀਗਾ ਅੱਖਾਂ ਬੰਦਾਂ ਉਹਦੇ ਯਾਨੀ ਸਾਰਾ ਸਰੀਰ ਡਰ ਗਿਆ ਸੀ ਸੜ ਗਿਆ ਸੀ ਇਹਦੇ ਵਿੱਚ ਅਸੀਂ ਇੱਥੋਂ ਫਿਰ ਦਿੱਲੀ ਚੱਲ ਗਏ ਦਿੱਲੀ ਫਿਰ ਸਾਡੇ ਮੇਹਬਬ ਸਾਹਿਬ ਦੀ ਮੇਮ ਸਾਹਿਬ ਆ ਗਈ ਉਹ ਆਣ ਕੇ ਉਸੇ ਬੜੀ ਰੋਏ ਉਹ ਕਹਿੰਦਾ ਮੇਹਬਬ ਕਹਿੰਦਾ ਇਸ ਟਾਈਮ ਤੇ 20 ਰੁਪਿਆ 50 ਦਿਨਾਂ ਦੇਖ ਗੱਲ ਕਰਕੇ ਉਹਦੇ ਲਈ ਉੱਥੇ ਉੱਥੇ ਗਈ ਆ ਤਾਂ ਉਹ ਕਹਿੰਦੀ ਵੀ ਮੈਨੂੰ ਹੀ ਦੱਸਿਆ ਕਹਿੰਦਾ ਜਿਹੜੇ ਪਸ਼ੀਆਂ ਪੱਟੀਆਂ ਆ ਕੋਈ ਕਪੜਾ ਨਹੀਂ ਉਹ ਆ ਕੇ ਮੇਰੇ ਕੋਲ ਕਹਿੰਦੀ ਵੀ ਸਾਂ ਮੈਂ ਤਾਂ ਤਾਂ ਮੇਤੋਂ ਬੋਲ ਨਹੀਂ ਹੁੰਦਾ ਸਭ ਦਾ ਨਾਮ ਮੈਨੂੰ ਜਿਹਦਾ ਸੀ ਅੱਖਾਂ ਤੋਂ ਲੱਗੇ ਬੋੜੀ ਐਸਾ ਹਾਲਾ ਸੜਗੀ ਸੀ ਕਿ ਸਾਰੇ ਸਰੀਰ ਤੇ ਪੱਟੀਆਂ ਕਰਨੀਆਂ ਪਈ ਸਾਰੇ ਸਰੀਰ ਤੇ ਪੱਟੀਆਂ ਕਰਨੀਆਂ ਪਈ ਸਾਰਾ ਸਰੀਰ ਪੱਟੀਆਂ ਨਾਲ ਹੀ ਸ਼ਕਾ ਨਾ ਕੋਈ ਕਿਉਂ ਸ਼ੇਰ ਕਰੇ ਸਭੀ ਸਾਰੇ ਗਲਗੈ ਸੀ ਦੇ ਮੂੰਹ ਸਿਰ ਸਾਰਾ ਸਭ ਲੱਤਾਂ ਬਾਹਾਂ ਜਿਹੜੀਆਂ ਹੈਗੀਆਂ ਇਹ ਫੇਰ ਮੈਰਾ ਆਤਾ ਹੁਣ ਥੋੜਾ ਕੰਮ ਕਰਦਾ ਹੈਗਾ ਇਹ ਤੇ ਕਰਦਾ ਰਹੀ ਸੀਗਾ ਇਹ ਲੈਫਟ ਸਾਈਡ ਜਿਹੜੀ ਸੀ ਬਹੁਤ ਜ਼ਿਆਦਾ ਜ਼ਿਆਦਾ ਜਲ ਗਈ ਠੀਕ ਹੈ ਇਹ ਤੋਂ ਅਸੀਂ ਜਿੰਨਾ ਫੇਰ ਦੂਸਰੇ ਦਿਨ ਮੇਹ ਸਾਬ ਦੀ ਉੱਥੇ ਡੈਥ ਹੋ ਗਈ ਦਿੱਲੀ ਜਾ ਕੇ ਦਿੱਲੀ ਜਾ ਕੇ ਤਾਂ ਇਹਨਾਂ ਨੇ ਫੇਰ ਉੱਥੋਂ ਕਿਹਾ ਵੀ ਇਹਨੂੰ ਇੱਕੋ ਚੱਕ ਕੇ ਮਾਰੋ ਬੰਬੇ ਤੇ ਇਹ ਬੇਨਰ ਸਾਡਾ ਅਪਰੇਟੇ ਬਿਨਾਂ ਆਈ ਸੀਗਾ ਅਸੀਂ ਉੱਥੋਂ ਬੇ ਹਰ ਪ੍ਰੀਮੇਜ ਸਾਉ ਦਾ ਪੁੱਛਦਾ ਤਾਂ ਦੱਸੋ ਉੱਥੇ ਚੱਲ ਗਿਆ ਉੱਥੇ ਬੰਦੂ ਦਾ ਸਾਥ ਮਿਲਿਆ ਉਹਦੇ ਜਾ ਕੇ ਇੱਕ ਜੀਵਨ ਆ ਦੋ ਸਵਾ ਦੋ ਮਹੀਨੇ ਦੀ ਬਾਅਦ ਮੇਰੀਆਂ ਅੱਖਾਂ ਜਿਹੜੀਆਂ ਜ਼ੀਰ ਤੋਂ ਥੋੜੀਆਂ ਥੋੜੀਆਂ ਉਹਨਾਂ ਨੇ ਪਰਬਟਿਆਂ ਤੋਂ ਕਟਿਆ ਮਾਸ ਤਾਂ ਮੈਨੂੰ ਕਹਿਣ ਵੀ ਦੇਖ ਬਾਹਰ ਨੂੰ ਤੈਨੂੰ ਦੀਦਾ ਮੈਂ ਕਹਿ ਵੀ ਦੀਦਾ ਅਸੀਂ ਤੇ ਬਾਅਦ ਵਿੱਚ ਉਹਨਾਂ ਨੇ ਥੋੜਾ ਥੋੜਾ ਮਾਸ ਕੱਟ ਕੇ ਸਾਨੂੰ ਉੱਥੇ ਪੰਚਾ ਮੈਂ ਵੀ 7-8 ਮਹੀਨੇ ਜੀ ਉੱਥੇ ਹਸਪਤਾਲ ਦੇ ਵਿੱਚ ਸਾਡਾ ਇਲਾਜ ਹੋਇਆ ਉੱਥੇ ਠੀਕ ਹੈ ਹਾਂਜੀ ਉਥੋਂ ਵੀ ਇਸ ਤਰ੍ਹਾਂ ਪਰ ਇਸ ਗਵਰਨਮੈਂਟ ਨੇ ਸਾਨੂੰ ਇਹ ਪੁੱਛਿਆ ਹੀ ਨਹੀਂ ਵੀ ਤੁਹਾਨੂੰ ਕੋਈ ਅਸੀਂ ਮਦਦ ਦਈਏ ਜਾਂ ਸਾਨੂੰ ਕੋਈ ਛੜੇ ਬੱਚੇ ਆ ਜਾਂ ਕੀ ਹੈਗਾ ਆ ਕਿਹਨੂੰ ਅਸੀਂ ਬਦਲ ਜੀ ਆਹ ਪੈਨਸ਼ਨ ਹੀ ਹੈ ਨਾ ਜਿਹੜੀ ਪੈਨਸ਼ਨ ਸਾਨੂੰ ਲੱਗੀ ਹੈ ਯਾਨੀ ਕਿ ਉਹ ਇੰਨੀ ਬਹਾਦਰੀ ਨਾਲ ਜੰਗ ਲੜਨ ਦੇ ਬਾਵਜੂਦ ਵੀ ਉਹ ਮੁੱਲ ਨਹੀਂ ਮਿਲਿਆ ਮੁੱਲ ਨਹੀਂ ਸਾਨੂੰ ਮਿਲਿਆ ਬਸ ਇਹ ਗੱਲ ਹੈ ਠੀਕ ਹੈ ਤੇ ਉਹ ਤੋਂ ਬਾਅਦ ਤੁਸੀਂ ਕਹਤਰ ਦੀ جنگ ਲੜੀ ਕਹਤਰ ਦੀ ਜਿਹੜੀ ਆ جنگ ਲੜੀ ਉਹ ਮੈਂ ਪਿੱਛੇ ਬੈ ਕੇ ਲੜੀ ਆ ਅੱਛਾ ਜੀ ਕਿਉਂ ਮੈਂ ਕਾਟਾਗਰੀ ਸੀ ਹੋ ਗਿਆ ਸੀਗਾ ਉਹਦੇ ਵਿੱਚ ਮੈਂ ਮੇਰਾ ਮਾਨਤਾ ਕਰਦਾ ਸੀ ਬੈ ਕੇ ਟੈਂਕ ਤੇ ਗਨ ਤੇ ਚੱਲ ਜਾਵਾਂ ਅੱਛਾ ਪਰ ਸਾਡੇ ਜਿਹੜੇ ਅਫਸਰ ਸੀ ਕਿ ਉਹ ਕਹਿੰਦੇ ਬਿਲਕੁਲ ਇਹ ਤੇ ਨਾ ਠੀਕ ਹੈ ਜੀ ਕਿਉਂਕਿ ਦਾ ਪਿੱਛੇ ਰਹਿ ਤੂੰ ਤੈਨੂੰ ਕੋਈ ਨਹੀਂ ਇਸ ਕਰਕੇ ਸ਼ਕਲਕਾਰ ਤਸਵੀਰਾਂ ਅਸੀਂ ਬਕਾਸਪੁਰ ਦੀ ਤਸਵੀਰਾਂ ਸ਼ਕਲਕਾਰ ਉਧਰ ਹੀ ਸਾਈਡ ਪਾਕਿਸਤਾਨ ਪੰਦਾ ਗਈ ਜੀ ਹਾਂ ਜੀ ਉਹ ਅਸੀਂ ਲੈ ਦੇ ਸੀ ਇਹਦੇ ਵਿੱਚ ਤੇ ਜਿਹੜੀ ਘੱਤਰ ਵਾਲੀ ਲੰਗਾ ਇਹ ਕਿੰਨਾ ਕੁ ਟਾਈਮ ਚੱਲੀ ਸੀ ਇਹ ਜੀ ਪੰਜ ਚਾਰ ਦਿਨ ਚੱਲੀ ਬਸੇ ਇਹਨਾਂ ਟਾਈਮ ਸਿਵਾਇ ਪਰ ਕੋਈ ਇਹਦਾ ਕੋਈ ਏਡਾ ਨਹੀਂ ਸਿਵਾ ਪਈ ਅਸੀਂ ਇਹ ਇਹਦੇ ਬਾਰੇ ਕੁਛ ਦੱਸਣ ਕੀਏ ਤੇ ਕੀ ਕਿਦਾਂ ਹੋਇਆ ਥੋੜਾ ਇਹਦਾ ਲਾ ਇੱਕ ਦੋ ਦਿਨ ਝਟਕ ਹੋਈ ਆ ਫੇ ਉੱਥੇ ਜੋ ਖਤਮ ਹੋ ਗਈ ਖਤਮ ਹੋ ਗਈ ਖਤਮ ਹੋ ਗਈ ਠੀਕ ਹੈ ਠੀਕ ਇਸ ਤਰ੍ਹਾਂ ਪਹਿਣ ਦੀ ਲੜਾਈ ਲੜੀਆ ਪਹਿਣ ਦੀ ਲੜਾਈ ਤਾਂ ਅੱਜ ਮੈਂ ਤੁਹਾਨੂੰ ਬਾਈ ਡਿਟੇਲ ਬੋਲਣ ਲੱਗਾ ਤਾਂ ਮੈਂ ਤੁਹਾਨੂੰ ਮੇਰਾ ਕਹ ਲਿਓ ਅੱਧਾ ਘੋੜਾ ਕਿਹਾ ਜਾਂ ਗਿਆ ਤੇ ਇਹ ਬੋਲੂਗਾ ਅੱਛਾ ਬਾਬਾ ਜੀ ਤੁਸੀਂ ਸਾਡੇ ਨਾਲ ਆਫ ਕੈਮਰਾ ਪਹਿਲਾਂ ਆਪਾਂ ਗੱਲ ਕੀਤੀ ਸੀਗੀ ਕਿ ਤੁਸੀਂ ਦੱਸਦੇ ਕਿ ਤੁਹਾਨੂੰ ਦਿੱਲੀ ਕਿੱਥੇ ਨੇ ਸੱਦਿਆ ਸੀਗੇ ਤੇ ਉੱਥੇ ਕੋਈ ਜਦੋਂ ਤੁਸੀਂ ਸਪੀਚ ਕਰ ਰਹੇ ਸੀਗੇ ਤੇ ਕੋਈ ਕੁੰਡਾ ਲੈ ਕੇ ਖੜਾ ਹੋ ਗਿਆ ਸੀਗਾ ਉਹਦੇ ਬਾਰੇ ਵੀ ਸਾਨੂੰ ਜਰੂਰ ਦੱਸਿਓ ਵੀ ਉਹ ਕੀ 바ਕਾ ਹੋਇਆ ਸੀਗਾ ਉਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ ਵੀ ਅਸੀਂ ਮੈਂ ਦਿੱਲੀ ਬੋਲਣ ਵਾਸਤੇ ਗਿਆ ਸੀ ਪਹਿਲਾਂ ਤਾਂ ਮੈਂ ਗਿਆ ਸੀ ਇੰਟਰਵਿਊ ਵਾਸਤੇ ਠੀਕ ਹੈ ਉਦੋਂ ਮੈਂ ਇੰਟਰਵਿਊ ਕਰਕੇ ਆ ਗਿਆ ਤਾਂ ਮੈਂ ਮਹੀਨੇ ਪਿਛੋਂ ਉਹਨਾਂ ਨੇ ਮੁੱਕੀ ਅਸੀਂ ਨੇ ਪ੍ਰੋਗਰਾਮ ਇਹ ਰੱਖ ਲਿਆ ਹੈਗਾ ਤੇ ਉਹ ਬੋਲਣਗੇ ਤੇ ਠੀਕ ਹੈ ਤੇ ਕਿਉਂ ਮੈਂ ਭਰਾ ਤੋਂ ਬੋਲਿਆ ਸੀ ਇੱਥੇ ਦਿੱਲੀ ਵਾਲੇ ਕੁਝ ਬੰਦੇ ਆਏ ਹੋ ਸੀਗੇ ਉਹਨਾਂ ਨੇ ਕਿ ਉੱਥੇ ਜਾ ਕੇ ਦੱਸਿਆ ਕਿ ਜੇ ਉਹਨਾਂ ਨੂੰ ਬੁਲਾਓ ਯਾਦਾ ਇਥੇ ਨਾ ਹੀ ਲੋਕਾਂ ਨੂੰ ਪਤਾ ਲੱਗੂ ਨੀ ਲੜਾਈ ਕੀ ਗਿਆ ਕਿੱਦਾਂ ਲੜੀ ਜਾਂਦੀ ਆ ਤੇ ਉਹਨਾਂ ਨੇ ਮੈਨੂੰ ਬੁਲਾਇਆ ਇਹ ਅਤਨਾ ਮੈਡਮ ਹੈ ਵੀ ਆ ਉਹ ਵੀ ਆਪਣੇ ਆਪਿਆ ਡਿਮਾਂਟ ਨੂੰ ਕੀ ਹੈਗਾ ਇਹਦੇ ਚ ਸੋਸ਼ਲ ਮੀਡੀਆ ਹਾਂ ਜੀ ਠੀਕ ਮੀਡੀਆ ਤੇ ਆਓ ਠੀਕ ਹੈ ਮੀਡੀਆ ਦੀ ਕੋਪੀ ਕਰਦੇ ਆ ਉਹਨਾਂ ਨੇ ਬੁੱਕ ਲਿਖੀ ਜੀ ਤੁਹਾਡੇ ਤੋਂ ਹਾਂ ਠੀਕ ਹੈ ਉਹਨਾਂ ਵਿੱਚ ਇੱਕ ਕਿਤਾਬ ਰਿਲੀਜ਼ ਹੋ ਨਹੀਂ ਕੀਤੀ ਸੀਗੀ ਪਹਿਲੀ ਲੜਾਈ ਦੀ ਸਾਰੀ ਤਕਰੀਬਨ ਬਾਦਰ ਦੀ ਆ ਲੜਾਈ ਇਹਦੇ ਵਿੱਚ ਕੀ ਕੀ ਉਹ ਟਟਾ ਡਾ ਜਿਕਰ ਵੀ ਕੀਤਾ ਗਿਆ ਨਾ ਜਿਕਰ ਕਾफी ਕੀਤਾ ਗਿਆ ਤਿੰਨ ਚਾਰ ਸਫੇ ਤੇ ਜ਼ਿਕਰ ਕੀਤਾ ਗਿਆ ਮੇਰਾ ਯਾਨੀ ਲਾਸਟ ਵਿੱਚ ਵੀ ਉਹਨਾਂ ਨੇ ਕਾफी ਹੀ ਕੀਤਾ ਹੈ ਨਾ ਠੀਕ ਹੈ ਤੇ ਮੈਂ ਤਾਂ ਕਹਿਣਾ ਹੈਗਾ ਇਹ ਉਸ ਗੌਰਮੈਂਟ ਨਾਲੋਂ ਤਾਂ ਮੈਂ ਇਹਨਾਂ ਨੂੰ ਕਹੂੰਗਾ ਵੀ ਮੇਰਾ ਬੜਾ ਸਤਿਕਾਰ ਕੀਤਾ ਉਹਨਾਂ ਨੇ ਦਿੱਲੀ ਵਾਲਿਆਂ ਨੇ ਜਿਹੜੇ ਅਚਨਾ ਮੈਡਮ ਹਾਂਜੀ ਉਹਦੇ ਚ ਅਸੀਂ ਉੱਥੇ ਬੋਲੇ ਜਾਦੇ ਜਿਸ ਵੇਲੇ ਬੋਲੇ ਹੈਗੇ ਆ ਤਾਂ ਆਪਣੇ ਲਫੈ ਮਿਨਿਸਟਰ ਸਾਹਿਬ ਬੈਠੇ ਸੀ ਉਹ ਸ਼ੋਹੂ ਰੌਪਸਾ ਸਾਹਿਬ ਐਨਪੀਸੀ ਦੇ ਸਾਰਿਆਂ ਨੂੰ ਸੰਬੋਧਨ ਕਰਕੇ ਫਤਿਹ ਬੁਲਾ ਲਈ ਤੇ ਦੱਸਿਆ ਮੈਂ ਕਿਹਾ ਭਈ ਪਹਿਲਾਂ ਮੇ ਤੋਂ ਚਾਰ ਜਨਨਾ ਸਾਹਿਬ ਬੋਲੇ ਤੇ ਦੋ ਬਰਗੇਦੀ ਸਾਹਿਬ ਬੋਲਣੇ ਆ ਠੀਕ ਹੈ ਉਹ ਗੱਬੇ ਮੇਰਾ ਨਾਮ ਆ ਗਿਆ ਮੈਂ ਇੱਕ ਲਗਜਾਹਰ ਸਗਾ ਤਾਂ ਉਮੈਰ ਹੁਣ ਦੱਸਿਆ ਮੈਂ ਕਿਹਾ ਭਈ ਮੈਂ ਸਾਰਾ ਦੱਸਿਆ ਮੈਂ ਪੰਜਾਬ ਦੇ ਰਹਿਣ ਵਾਲਾ ਆ ਡਿਸਟ੍ਰਿਕਟ ਸ਼ਾਹਪੂਰਿਆ ਤਾਂ ਪਿੰਡ ਮੇਰਾ ਟਿਕੜ ਕਲਾ ਹੈ ਬੀਸੂ ਮੇਰਾ ਨਾਮ ਆ ਮੇਰੇ ਪਾਸ ਦਾ ਨਾਮ ਅਜਨ ਸਿੰਘ ਹੈ ਜੀ ਤੇ ਮੈਂ ਪਾਸਤਾ ਬ੍ਰਿਜ ਸਰਵਿਸ ਕੀਤੀ ਆ ਤੇ ਸੈਂਚੂਰੀ ਟੈਂਕਿਆ ਮੇਰੇ ਸਾਢੇ ਕੁਛ ਕਿਲੇ ਕਮਾਂਡ ਦਾ ਮਹੱਤਵਪੂਰਨ ਅਪਲੇਸ ਠੀਕ ਹੈ ਉਹ ਜਨਰਲ ਸਾਹਿਬ ਨੇ ਫੂਟਾ ਇਸ ਤਰ੍ਹਾਂ ਕੀਤਾ ਉਹ ਕਹਿੰਦਾ ਉਹ ਬੀਸੂ ਆ ਕਿਉਂ ਉਮਰ ਕਾਫੀ ਹੋ ਗਈ ਸੀ ਠੀਕ ਹੈ ਇਸ ਕਰਕੇ ਤਾਂ ਉਹਨਾਂ ਨੇ ਜਿੱਕ ਦਿੱਤਾ ਮਗਰੋਂ ਉਹ ਬੜੇ ਸੀਗੇ ਤੇ ਅਸੀਂ ਉੱਥੇ ਉਹਨਾਂ ਨੂੰ ਦੱਸਿਆ ਸੀ ਡਿਫੈਂਸ ਮਿਨਿਸਟਰ ਰੋਡ ਕੇ ਚੱਲੇ ਸੀ ਪਰ ਨਹੀਂ ਲੋਕ ਕਿਉਂ ਨਾ ਠੀਕ ਹੈ ਮੈਂ ਤੁਹਾਨੂੰ ਲੜਾਈ ਦਿਖਾਈਏ ਕੀ ਅਸੀਂ ਉੱਥੇ ਕਰਦੇ ਆਂ ਦਿੱਲੀ ਚ ਬਹਿ ਕੇ ਨਹੀਂ ਪਤਾ ਲੱਗਦਾ ਕਿ ਇਹਨੂੰ ਕੀ ਆ ਸਹੀ ਗੱਲ ਪੁਰਾਣੇ ਜਿਹੜੇ ਵੀ ਬਾਦਸ਼ਾਹ ਸੀ ਉਹ ਖੁਦ ਲੜਾਈ ਜਾਂਦੇ ਸੀ ਉਹ ਅੱਗੇ ਹੁੰਦੇ ਸੀ ਖੁਦ ਅੱਗੇ ਹੁੰਦੇ ਸੀ ਹੁਣ ਸਾਡੇ ਬਾਦਸ਼ਾਹ ਐ ਦਿੱਲੀ ਚ ਬੈਠੇ ਆ ਬਾਦਸ਼ਾਹ ਤੇ ਕੁਝ ਵੀ ਹੁੰਦਾ ਰਹੇ ਕੀ ਹੁੰਦਾ ਕੀ ਨਹੀਂ ਉਹ ਤਾਂ ਸਾਰੇ ਅਫਸਰ ਸਾਹਿਬ ਲੋਗ ਜਾਣਣ ਕੀ ਨਾ ਹੋ ਜਾਂਦੀ ਇਹ ਉਹਦੇ ਇੱਥੇ ਅਸੀਂ ਲੜਾਈ ਉਹਨਾਂ ਨੂੰ ਦਸੀ ਸਾਲੀ ਜਿਹੜੀ ਵੀ ਆ ਕਿਦਾਂ ਹੈ ਮੈਂ ਉੱਥੇ ਇਹਨਾਂ ਦੱਸਿਆ ਮੈਂ ਕਿਹਾ ਸੀ 1 ਮਿੰਟ ਦੇ ਵਿੱਚ 15 ਟੈਂਕਾ ਹੜਾ ਦੇਵਾਂਗੇ 1 ਮਿੰਟ ਚ ਜਿਹੜੇ ਡਿਫੈਂਸ ਮਿਨਿਸਟਰ ਉਹਨਾਂ ਨੂੰ ਤੇ ਹੀ ਦੱਸਿਆ ਹਾਂ ਜਿਹੜੇ ਡਿਫੈਂਸ ਵਾਲੇ ਬੰਦੇ ਸਾਰੇ ਉੱਥੇ ਬੈਠੇ ਹੋਏ ਉਸ ਟਾਈਮ ਤੇ ਜਿਹੜੇ ਸੀ ਹਾਂਜੀ 1 ਮਿੰਟ ਦੇ ਵਿੱਚ ਮੈਂ ਕਿਹਾ ਕੋਈ ਵੀ ਹੱਥ ਖੜਾ ਕਰਕੇ ਦੱਸਦਾ ਹੈ ਕਿ ਅਸੀਂ ਇਹਨਾਂ ਦਾ ਦੁਸ਼ਮਣ ਦਾ ਇਹਨਾਂ ਨੂੰ ਨੁਕਸਾਨ ਕੀਤਾ 1 ਮਿੰਟ ਟਾਈਮ ਦੇਵਾਂਗੇ 15 ਟੈਂਕਾ 1 ਮਿੰਟ ਦੇ ਵਿੱਚ ਹੜਾ ਦੇਵਾਂ ਤਾਂ ਦੱਸੋ ਠੀਕ ਹੈ ਹਾਂਜੀ ਔਰ ਇਹਨਾਂ ਸਾਡਾ ਉੱਤੇ ਪ੍ਰਭਾਵ ਪੈ ਗਿਆ ਕਿ ਪਾਕਿਸਤਾਨ ਨੂੰ ਪਤਾ ਨਹੀਂ ਲੱਗਾ ਵੇ ਕਿੱਧਰ ਜਾਣਾ ਮੁੜ ਕੇ ਉਹਨਾਂ ਦੀਆਂ ਟੈਂਕਾਂ ਸਾਡੇ ਸਾਹਮਣੇ ਆਉਂਦੀਆਂ ਸੀਗੀਆਂ ਇੱਥੇ ਤਾਂ ਫੈਰ ਹੋਣ ਲੱਗਾ ਤਾਂ ਮਗਰ ਜੀਤ ਤੇ ਮਿਰ ਸਾਹਿਬ ਸਦਾ ਵੇ ਸਾਹਿਬ ਗੁੰਦਾ ਦਿੰਦਾ ਬੀਸਿੰਨ ਉਹ ਇੱਕ ਕੋਠਾ ਜਿਹਾ ਸੀ ਕੋਠੇ ਦੀ ਆੜ ਦੇ ਵਿੱਚ ਉਹਨਾਂ ਨੇ ਤਿੰਨ ਟੈਂਕਾਂ ਸੀਆਂ ਜਖਮੀ ਪਹਿਲਾਂ ਤੂੰ ਆਬਜ਼ਰਵੇਸ਼ਨ ਕੀਤੀ ਅਗੇ ਆਪਣੇ ਮਗਰ ਸਾਹਿਬ ਕਰ ਲਈ ਆ ਕਿੰਨਾ ਤਿੰਨ ਟੈਂਕਾਂ ਖੜੀਆਂ ਹੋ ਗਈਆਂ ਤੇਰੇ ਸਾਹਮਣੇ ਮੈਂ ਸਾਬ ਇੱਕ ਗੋਲਾ ਹੀ ਨਾ ਤੇ ਹਰ ਨੂੰ ਲਗਾ ਦੇਣਾ ਮੈਂ ਠੀਕ ਹੈ ਹੈ ਜੀ ਮੈਂ ਕਹੇ ਜੇ ਰੇਂਜ ਪੂਰਾ ਲਾਤਾ ਨਾ ਤਾਂ ਇਹ ਤੇਹਾਂ ਦੇ ਲੰਘ ਜਾਣਾ ਦਾ ਹੋਊਗਾ ਠੀਕ ਹੈ ਉਹ ਫੇਰ ਗੋਲਾ ਪਹਿਲਾ ਮਾਰਿਆ ਉਹ ਪਹਿਲੀ ਜਿਹੜਾ ਤਾ ਹੋ ਜਾਂ ਦੂਜੀ 'ਚ ਵੀ ਲੱਗਾ ਹੋਏ ਸੇ ਇਹ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ ਪਰ ਕੋਠਾ ਟਹਿ ਗਿਆ ਠੀਕ ਹੈ ਕੋਠਾ ਟਹਿ ਗਿਆ ਢੋਣਾ ਜਿਦਾਂ ਜਦੋਂ ਵੇਜੀ ਰੋਡ ਚੱਲ ਗਿਆ ਤਾਂ ਲੰਘ ਗਿਆ ਲੰਘ ਗਿਆ ਉਹਦੇ ਵਿੱਚ ਉਹਦੇ ਵਿੱਚ ਕੀ ਹੋਇਆ ਕਿ ਉਹ ਟੈਂਕਾਂ ਨੰਨੀਆਂ ਹੋ ਗਈਆਂ ਠੀਕ ਹੈ ਉਹ ਬਲਾਈ ਸੌੜ ਗਿਆ ਜੀ ਹਾਂ ਜੀ ਮੇਰੇ ਸਾਹਬ ਕੇ ਸਾਡਾ ਆਪਰੇਟਰ ਕਹਿੰਦਾ ਕਹਦਾ ਵੀ ਇਹਨਾਂ ਨੇ ਕਹਿਣਾ ਖਰੇ ਅਸੀਂ ਦੌੜ ਜਾਣਾ ਹੈਗਾ ਗੂਵਿੰਗ ਟਾਰਗੇਟ ਸਕੇ ਤੇਰਾ ਬਹੁਤ ਆ ਠੀਕ ਹੈ ਜੀ ਹਾਂ ਜੀ ਉਹ ਇੱਕ ਪਹਿਲੀ ਜਿਹੜੀ ਉਹਨੇ ਇੱਕ ਮਾਰਿਆ ਉਹ ਤਾਂ ਉੱਥੇ ਅੱਗ ਬਲ ਗਈ ਦੂਈ ਉੱਥੇ ਦੌੜਨੇ ਵੀ ਉਹ ਗਾਂਹ ਜਾਵੇ ਉਹਦੇ ਚਦਗਾ ਉਹਦੀ ਵੀ ਅੱਗ ਮਾਰੀ ਕੀ ਉਹ ਤੋਂ ਅੱਗੇ ਜਾਵੇ ਉਹ ਉੱਥੋਂ ਦੌੜੀ ਤੇ ਮੈਂ ਦੌੜ ਜਾਣਾ ਠੀਕ ਹੈ ਪਰ ਮੂਵਮੈਂਟ ਟਾਰਗੇਟ ਮੇਰੇ ਕੋਲ ਬਹੁਤ ਸਿਕਾ ਮੈਂ ਇਹਦੇ ਹੁੰਦਾ ਸਭ ਕਿ ਗੰਨਰੀ ਮੈਂ ਪਾਸ ਕੀਤੀ ਸੀ ਪਰ ਮੂਵਮੈਂਟ ਟਾਰਗੇਟ ਦਾ ਮੇਰਾ ਰਿਕਾਰਡ अच्छा बाबा जी ਕਿਹੜੇ ਸਾਲ ਵਿੱਚ ਤੁਸੀਂ ਰਿਟਾਇਰਮੈਂਟ ਹੋਰ ਕਿਹੜੇ ਰੈਂਕ ਤੋਂ ਰਿਟਾਇਰਮੈਂਟ ਹੋਏ ਮੈਂ ਇੱਕ ਦਫੇਦਾਰ ਸ਼ਿਵਾਜੀ ਜਿਹਨੂੰ ਤੇ ਬਾਕੀ ਮੈਂ ਆਪੋ ਆਪਣੇ ਇਦਾਂ ਆਰਮਡ ਕੋਰਪਸ ਦੇ ਵਿੱਚ ਕਹਿੰਦੇ ਆ ਸਾਡੇ ਸੂਬੇਦਾਰ ਸਰਦਾਰ ਕਹਿੰਦੇ ਆ ਸੌਲਦਾਰ ਜਿਹੜਾ ਉਹਨੂੰ ਦਫੇਦਾਰ ਕਹਿੰਦੇ ਆ ਤੇ ਕਿਹੜੇ ਸਾਲ ਵਿੱਚ ਰਿਟਾਇਰਮੈਂਟ ਹੋਈ ਤੁਹਾਡੀ ਮੈਂ 77 ਵਿੱਚ ਰਿਟਾਇਰ ਹੋਇਆ ਤੇ ਕਿ ਜੰਗਲਰਦਨ ਤੋਂ 2 ਸਾਲ ਬਾਅਦ ਤੁਸੀਂ ਰਿਟਾਇਰਮੈਂਟ ਹਾਂ ਜੀ ਠੀਕ ਹੈ ਤੇ ਜਦੋਂ ਰਿਟਾਇਰਮੈਂਟ ਆਇਆ ਉਦੋਂ ਪੈਨਸ਼ਨ ਕਿੰਨੀ ਸੀ ਉਹ ਲੋ ਪੈਨਸ਼ਨ ਸੀ ਜੀ 36 ਰੁਪਏ 36 ਰੁਪਏ ਉਸ ਟਾਈਮ ਦੇ ਹਿਸਾਬ ਨਾਲ 36 ਰੁਪਏ ਬਹੁਤ ਸੀਗੇ ਕਿ ਜਾਂ ਠੀਕ ਸੀਗੇ ਇਹ ਬਹੁਤ ਹੀ ਸੀਗੇ ਲਾ ਚੰਗੇ ਹੀ ਸੀਗੇ ਉਦਾਂ ਮੈਨੂੰ ਜਿਹੜੇ ਮੇਰੇ ਨਾਲ ਦੇ ਸੀ ਮੈਂ ਮਜ਼ਦੂਰ ਸੀ ਦਾ ਘਰ ਦੀ ਕੋ ਹਾਲਾਤ ਮੇਰੀ ਠੀਕ ਨਹੀਂ ਸੀਗੀ ਠੀਕ ਤਾਂ ਮੈਂ ਹੁਣਾ ਪਿਆ ਨਹੀਂ ਤਾਂ ਮੈਂ ਆਪਣੀ ਕੁਆਲੀਫਿਕੇਸ਼ਨ ਕਾਫੀ ਕੀਤੀ ਸੀ ਬਜਲੰਦਰ ਇੱਕ ਵਾਰੀ ਮੈਂ ਧਿਆਨ ਉਹ ਦੱਸਤਾ ਗਿਆ ਸੀਗਾ ਜਿਸਵੀਰ ਸਾਹਿਬ ਮਾਨਡਰ ਸੀਗੇ ਇਹ ਮੇਰੇ ਨਾਲ ਦੋ ਬੰਦੇ ਪਿੱਛੇ ਦੇ ਸੀਗੇ ਤਾਂ ਉਹਨਾਂ ਨੇ ਮੈਨੂੰ ਸੱਜਿਆ ਵਜ ਦਾ ਉੱਠ ਕੇ ਮਾਨਡਰ ਸੀਗਾ ਉੱਠਿਆ ਉਹਕੇ ਮੈਨੂੰ ਜੋ ਪਿਪਾੜੀ ਨਾਲ ਮੇਰੇ ਦੋ ਗੁੱਗੇ ਮਾਰਦੇ ਠੀਕ ਹੈ ਹੈ ਬੜਾ ਪਿਆਰ ਉਹਨਾਂ ਨੇ ਦਿੱਤਾ ਅੱਛਾ ਬਾਬਾ ਜਾਂਦੇ ਜਾਂਦੇ ਸਾਡੇ ਦਸ਼ਕਵੀਰਾਂ ਨੂੰ ਕੁਝ ਸੁਝਾਅ ਦੇਣਾ ਚਾਹੁੰਦੇ ਹਾਂ ਤੁਸੀਂ ਦੇਖੋ ਮੈਂ ਸੁਝਾਅ ਇਹਨਾਂ ਨੂੰ ਇਹ ਜੰਗਾ ਕਿ ਆਪਣਾ ਕੀਤਾ ਕਰ ਠੀਕ ਹੈ ਕਿਸੇ ਆਲੇ ਇਹ ਨਾ ਦੇਖਣਾ ਵੀ ਮੈਂ ਇਸ ਬੰਦੇ ਨੂੰ ਲੁੱਟ ਲਵਾਂ ਜੀ ਇਹ ਇਹ ਮਜਰੂਰ ਕਹੂੰਗਾ ਕਿ ਆਪਣਾ ਜਿਹੜਾ ਆ ਇਮਾਨਦਾਰੀ ਦਾ ਜੋਖਸ ਵੀ ਤੁਸੀਂ ਕੀਤਾ ਕਰਦੇ ਨਾ ਉਹਦੇ ਨਾਲ ਇਹਨਾਂ ਬਾਧੇ ਕਰਦੇ ਜਿਹਦਾ ਨਿਖਾ ਕੋਈ ਨਹੀਂ ਕਿਉਂਕਿ ਮੈਂ ਆਪ ਜਮਾ ਕੇ ਸਾਰਾ ਕੰਮ ਦੇਖ ਲਿਆ ਪੰਜ ਮੈਂ ਕਿਸੇ ਦੀ ਆੜ ਨਹੀਂ ਲਈ ਕਿ ਤੂੰ ਬੈਨੂ ਲੁੱਟ ਲਾਂ ਇਹਨੂੰ ਬੇਈਮਾਨੀ ਕਰ ਲਾਂ ਇਹ ਤੋਂ 10 ਰੁਪਏ ਲੈ ਲਾਂ ਇਹਨੂੰ ਮੋੜ ਕੇ ਦੇਵਾਂ ਅਸੀਂ ਇਹ ਦੋਸਤੋ ਇਸ ਨਾਲ ਸਾਡੇ ਨਾਲ ਭਾਈ ਵੀਰ ਸਿੰਘ ਜੀ ਪਿੰਡ ਢਿੰਗੜਾ ਤੋਂ ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਜਿਆਦਾ ਵਧੀਆ ਲੱਗੀ ਹੋਵੇਗੀ ਸਾਨੂੰ ਲਾਸਟ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਕਿ ਸਾਡੀ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ ਸਾਡੇ ਚੈਨਲ ਨੂੰ ਵਾਤਵਾ ਸ਼ੇਅਰ ਕਰੋ ਲਾਈਕ ਕਰੋ ਸਬਸਕ੍ਰਾਈਬ ਕਰਕੇ ਸਾਨੂੰ ਥੈਂਕ ਯੂ ਧੰਨਵਾਦ ਬਾਬੇਟਾ ਸਾਡੇ ਚੈਨਲ ਉੱਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ ਜੀ ਆਟੋ ਵੀ ਕਾਲਾ ਕਾਲਾ ਕਰ ਦੂੰਗਾ ਤੁ ਗੱਪਿਓ ਬੰਦ ਕਰ